ਕਹਿ ਕੇ ਗਿਆ ਈ ਕਿ ਅੱਗ ਬਾਲ, ਭਲਾ ਮੈਂ ਔਂਤਰਾ ਚੁੱਲ੍ਹਾ ਕਦੀ ਬਾਲਿਆ? ਇੱਕ ਤੇ ਸਿਆਪਾ ਮਾਚਿਸ ਵੀ ਬੁ- ਖਤਮ ਹੋ ਗਈ ਹੈ, ਮਸਾਂ ਕਿਤੇ ਤੇ ਅੱਗ ਬੱਲੀ ਹੈ, ਕਿਤੇ ਇਹ ਵੀ ਨਾ ਬੁੱਝ ਜਾਵੇ। ਧਰਾਂ ਚਾਹ ਔਖੇ ਸੌਖੇ ਤੇ ਬਣਾਉਣੀ ਪੈਣੀ ਨਾ, ਸਿਆਪਾ ਏਦਾਂ ਕਰਨਾ ਹੀ ਪੈਣਾ ਮੈਨੂੰ। ਧਰਾਂ ਕਿਵੇਂ, ਮੈਨੂੰ ਤੇ ਆਉਂਦੀ ਵੀ ਨਹੀਂ, ਕਿਵੇਂ ਧਰਾਂ ਚਾਹ? ਕੀ ਰੱਖਾਂ, ਉਹ ਰੱਖਦਾ ਕਿਤੇ ਮੈਂ ਆਪ ਹੀ ਨਾ ਨਾ ਸੜ ਜਾਵਾਂ ਚਾਹ ਬਣਾਉਂਦੀ ਬਣਾਉਂਦੀ। ਹਾਏ, ਮੇਰੇ ਸਾਰੇ ਹੱਥ ਵੀ ਸੜ ਗਏ, ਸਿਆਪਾ ਆ ਗੰਦ ਖਾਨਾ ਪਿਆ, ਝਾੜੂ ਵੀ ਇੱਥੇ ਮਾਰੋ।
ਬਣਾਤੀ ਚਾਹ?
ਕਰਦੀ ਵੀ ਤੁਹਾਡਾ ਸਿਆਪਾ, ਹੋਰ ਕੀ ਕਰਾਂ?
ਸਿਆਪਾ ਤੂੰ ਆਪਣਾ ਕਰ, ਮੇਰਾ ਕੋਈ ਕਰਨਾ ਹੀ। ਰੋਣ ਦੀ ਕੰਮ ਕਰਦੀ, ਹੁਣ ਕੰਮ ਜੋ ਕਰਨਾ ਪੈ ਗਿਆ, ਕਦੀ ਕੀਤਾ ਨਹੀਂ ਨਾ।
ਇਹ ਦਿਨ ਵਾਸਤੇ ਤੂੰ ਮੈਨੂੰ ਵਿਆਹ ਚੁੱਲ੍ਹੇ ਦੇ ਅੱਗੇ ਡਾਹਣ ਵਾਸਤੇ?
ਤੈਨੂੰ ਕੀ ਆ, ਬੰਦੇ ਕਰਦੇ ਕੰਮ? ਤੂੰ ਅਰਸ਼ਾਂ ਤੋਂ ਆਈ ਆ ਤੇ ਬਸ ਬਣੇ ਖਾਣ ਲੱਗੀ ਤੂੰ ਵੀ।
ਬੰਦੇ ਅਰਸ਼ਾ ਅਰਸ਼ਾਂ ਤੋਂ ਹੀ ਆਈ ਸੀ ਜਿਹੜਾ ਤੂੰ ਮੈਨੂੰ ਇੱਥੇ ਡਾਹ ਛੱਡਿਆ ਵੇ। ਡਾ ਇੱਧਰ ਆ, ਬਣਾ ਚਾਹ, ਬਣਾ ਚਾਹ, ਪਤਾ ਲੱਗੇ ਮੇਰੇ ਕੋਲ।
ਚੱਲ ਬਸ ਕਰ ਹੁਣ, ਚਾਹ 'ਚ ਨਾ ਖੇ ਪਾਈ ਜਾ। ਬਣਦੀ ਬਣਦੀ ਆ, ਚਾਹ 'ਚ ਨਾ ਖੇ ਪਾਈ ਜਾ।
ਆ ਆ ਮੈਨੂੰ ਤੇ ਲੱਗਦਾ ਨਹੀਂ ਚਾਹ ਬਣਨੀ, ਇਹਦੇ ਚ ਤੇ ਸਾਰਾ ਧੂੰਆਂ ਉੱਡ ਉੱਡ ਗਿਆ ਵੀ ਕਾਲਕ ਪਈ ਜਾਂਦੀ ਵੀ।
ਤੂੰ ਢੱਕ ਲਾ। ਸਿਆਪਾ ਤੇਰਾ ਵਾ ਕਿ ਮੇਰਾ ਵਾ?
ਧੱਕਾ ਕੀ ਦੇਣਾ, ਐਵੇਂ ਮੈਂ ਢੱਕਦਾ, ਗੱਤੇ ਨਾਲ ਢੱਕ ਦਵਾਂ ਥਾਲੀ ਮੈਨੂੰ।
ਹੈ ਨੀ ਕੋਈ ਭਾਂਡਾ?
ਕਿੱਥੇ ਸੁੱਟ ਕੇ ਆਇਆ ਭਾਂਡੇ ਵੀ? ਚੁੱਕ ਕੇ ਲਿਆਇਆ ਉੱਥੋਂ ਭਾਂਡੇ? ਸਾਰੇ ਭਾਂਡੇ ਉੱਥੇ ਸੁੱਟ ਆਇਆ ਮੈਂ। ਬੰਦਾ ਭਾਂਡੇ ਹੀ ਚੁੱਕ ਲਿਆਂਦਾ ਦੋ ਚਾਰ। ਮਕਾਨ ਦੇ ਤੇ ਸਾਰੇ।
ਤੂੰ ਅੱਗ ਵੱਲ ਧਿਆਨ ਕਰ, ਮੇਰੇ ਵੱਲ ਨਾ ਕਰ ਆਪਣਾ।
ਅੱਗ ਵੱਲ ਤੇ ਹੁਣ ਖੰਡ ਪੱਤੀ ਦੇ, ਕਿਉਂ ਵੀ ਨਹੀਂ ਹੈਗੀ।
ਖੰਡ ਪੱਤੀ ਲੈ ਆਉਣੇ, ਕੋਈ ਨਹੀਂ ਆ।
ਹੂੰ, ਲੈ ਆਉਂਦੇ ਆ। ਪਾਣੀ ਰਿੱਝ ਰਿੱਝਦਾ ਪਿਆ ਹੁਣ। ਵੇ ਨਾ ਕਿੰਨੀ ਸਫਾਈ ਕਰਤੀ, ਪਰ ਮੇਰੇ ਕੋਲ ਨਾ ਇਹ ਜੱਬ ਖਾਨਾ ਨਹੀਂ ਹੁੰਦਾ। ਇਹ ਚੁੱਲ੍ਹੇ ਤੇ ਮੈਂ ਇੱਕ ਰੋਟੀ ਰੋਟੀ ਕੁਛ ਨਹੀਂ ਬੰਨੀ।
ਸ਼ੁਕਰ ਹੈ ਤੂੰ ਵੀ ਸਫਾਈ ਕੀਤੀ ਕਦੇ।
ਜਿੱਥੇ ਬਹਿਣਾ ਉੱਥੇ ਤੇ ਕਰਨੀ ਪੈਣੀ, ਹੁਣ ਗੰਦ ਉੱਤੇ ਥੋੜੀ ਬਹਿ ਜਾਂਗੀ ਮੈਂ। ਤੇ ਮੇਰੀ ਗੱਲ ਸੁਣ, ਸਿਲੰਡਰ ਦਾ ਨਾਲੇ ਇੰਤਜ਼ਾਮ ਕਰ।
ਉਹ ਸਿਲੰਡਰ ਕਿੱਥੋਂ ਲਿਆਵਾਂ? ਹਜ਼ਾਰ ਰੁਪਏ ਦਾ ਸਿਲੰਡਰ ਹੈ, ਡੇਢ ਸੌ ਰੁਪਇਆ ਮੇਰੇ ਕੋਲ ਆ।
ਤੇ ਕਮਾ ਕੇ ਸਾਰਾ ਦਿਨ ਡੇਢ ਸੌ ਹੀ ਲੈ ਕੇ ਆਇਆ ਮੈਂ? ਹੋਰ ਕੋਈ ਕੰਮ ਕਾਰ ਨਹੀਂ?
ਆਹੋ, ਡੇਢ ਸੌ ਲੈ ਕੇ ਆਇਆ ਵਾਂ।
ਇਹਨਾਂ ਤੇ ਜਨਾਨੀਆਂ ਕਮਾ ਲੈਂਦੀ ਆ, ਤੂੰ ਬੰਦਾ ਹੋ ਕੇ ਕੀ ਡੇਢ ਸੌ ਰੁਪਏ ਦਿਹਾੜੀ ਤੇ ਗਿਆ ਮੈਂ?
ਤੇਰੇ ਕੋਲ ਮਾਸਾ ਚਾਹ ਨਹੀਂ ਬਣੀ, ਤੂੰ ਕਮਾਉਣਾ ਸਵਾਹ ਕਮਾਉਣੀ ਤੂੰ।
ਜਿੱਥੋਂ ਮਰਜ਼ੀ ਭਾਵੇਂ ਚੋਰੀ ਕਰਕੇ ਲੈ ਕੇ ਆ, ਸਿਲੰਡਰ ਲੈ ਕੇ ਆ, ਤੈਨੂੰ ਮੈਂ ਕਹਿ ਤਾ ਹੀ।
ਉਹ ਤੈਨੂੰ ਮੈਂ ਵੀਹ ਵਾਰੀ ਕਿਹਾ ਵਾ, ਹਜ਼ਾਰ ਰੁਪਏ ਦਾ ਸਿਲੰਡਰ ਹੈ, ਸਿਲੰਡਰ ਕਿੱਥੋਂ ਲਿਆਵਾਂ? ਖੰਡ ਪੱਤੀ ਲਿਆਵਾਂ ਕਿ ਸਿਲੰਡਰ ਲਿਆਵਾਂ? ਆ ਜੋ ਕੁਛ ਮਿਲਦਾ ਤੇ ਬਣਾਈ ਯਾਰ ਮਾਰਨਾ। ਪਹਿਲਾਂ ਮੇਰੇ ਦੋਸਤ ਨੇ ਕਮਰਾ ਖਾਲੀ ਕਰਾਤਾ ਵਾ।
ਖੰਡ ਪੱਤੀ ਨੂੰ ਮਾਰ ਗੋਲੀ, ਖੰਡ ਪੱਤੀ ਨੂੰ ਮਾਰ ਗੋਲੀ, ਮੈਨੂੰ ਸਿਲੰਡਰ ਚਾਹੀਦਾ। ਸਿਲੰਡਰ ਆਊਗਾ, ਮੈਂ ਆਰਾਮ ਨਾਲ ਤੇ ਚਾਹ ਬਣਾਵਾਂਗੇ, ਪੀਵਾਂਗੀ।
ਜਾਂ ਫਿਰ ਸਿਲੰਡਰ ਲੈ ਲਾ ਤੇ ਜਾਂ ਚਾਹ ਲੈ ਲਾ ਤੇ ਜਾਂ ਖੰਡ ਲੈ ਲਾ।
ਨਾਲੇ ਤੂੰ ਕਹਿੰਦਾ ਡੇਢ ਸੌ ਤੇ ਡੇਢ ਸੌ ਚ ਕਿਹੜਾ ਸਿਲੰਡਰ ਆਣਾ ਈ?
ਮੈਂ ਤੈਨੂੰ ਕਹਿਣ ਡਿਆ ਵਾਂ ਵੀ ਕੁਛ ਹੋਣਾ ਨਹੀਂ ਉਹਦੇ ਜਿੰਨੇ ਕੁ ਪੈਸੇ ਮੇਰੇ ਕੋਲ।
ਉਹ ਅਚਾਨਕ ਬੰਦਾ ਕੀ ਤੂੰ?
ਪਹਿਲਾਂ ਉਧਰ ਉਧਰ ਕਮਰਾ ਖਾਲੀ ਕਰਾਤਾ ਵਾ, ਹੁਣ ਇੱਧਰ ਜਿਹਦਾ ਪੰਦਰਾਂ ਸੌ ਰੁਪਈਆ ਕਿਰਾਇਆ ਵਾ ਇਹਦਾ, ਇਹ ਪਤਾ ਨਹੀਂ ਕਿੱਦਾਂ ਦੇਣਾ ਹੁਣ।
ਹੂੰ, ਇਹ ਟੁੱਟੇ ਹੀ ਕਮਰੇ ਦਾ ਆ ਕਬਾੜ ਦਾ ਪੰਦਰਾਂ ਸੌ ਰੁਪਏ ਹੂੰ।
ਉਹ ਸ਼ੁਕਰ ਕਰ ਮਿਲ ਗਿਆ ਵਾ ਕਬਾੜ ਦਾ, ਉੱਥੇ ਝੁੱਗੀਆਂ 'ਚ ਬਹਿਣਾ ਜਾ ਕੇ ਤੂੰ।
ਝੁੱਗੀਆਂ 'ਚ ਬਸ ਇਹੀ ਕੁਛ ਵਿਖਾਣਾ ਸੀ, ਝੁੱਗੀਆਂ 'ਚ ਬਹਿਣਾ ਇਸ ਦਿਨ ਵਾਸਤੇ। ਮੈਨੂੰ ਜੀ ਕਰਦਾ ਤੈਨੂੰ ਗਾਲਾਂ ਕੱਢਾਂ ਕਿੰਨੀਆਂ ਕਿੰਨੀਆਂ।
ਕੀ ਇਹ ਦਿਨ ਵਾਸਤੇ? ਤੇ ਕੱਢ ਗਾਲਾਂ ਕੱਢ ਲਾ।
ਹੂੰ, ਗਾਲਾਂ ਬੋਲ।
ਆ ਜਿਹੜੇ ਸਿਆਪੇ ਸੂਪੇ ਦੱਸਦੀਆਂ, ਮੈਂ ਲਮਕਾ ਦੂੰਗਾ ਕੋਠੇ ਤੋਂ ਤੈਨੂੰ। ਅੱਗੇ ਮੈਂ ਬੜਾ ਤਪਿਆ ਪਿਆ ਈ।
ਹੂੰ, ਹੋਰ ਮੇਰੇ ਤੇ ਗੁੱਸਾ ਕੱਢਦਾ ਹੀ, ਆਪ ਤੇ ਕਿਸੇ ਦਾ ਜੋਗਾ ਨਹੀਂ ਹੈਗਾ।
ਆਹੋ, ਉਹ ਜੇ ਮੇਰੇ ਔਖੇ ਵੇਲੇ ਤੂੰ ਨਹੀਂ ਲਾਗੇ ਲੱਗਣਾ ਤੇ ਕਿਹਨੇ ਲੱਗਣਾ ਵਾ?
ਹੂੰ, ਔਖੇ ਵੇਲੇ ਮਾੜੇ ਕੰਮਾਂ 'ਚ ਵੀ ਤੇਰੇ ਲਾਗੇ ਲੱਗਦੀ ਰਹੀ, ਔਖੇ ਵੇਲੇ ਵੀ ਤੇਰੇ ਲਾਗੇ ਲੱਗਦੀ ਰਹੀ।
ਹੈਂ, ਹੋਰ ਕਿਹਨੇ? ਗਵਾਂਢੀ ਨੇ ਆ ਕੇ ਲੱਗਣਾ ਮੇਰੇ ਲਾਗੇ?
ਕੋਈ ਚੰਗੇ ਕੰਮ ਕਰ ਲੈਂਦਾ, ਕੋਈ ਚੰਗੇ ਕੰਮ ਕਰ ਲੈਂਦਾ, ਮੇਰੀ ਵੀ ਮਾਂ।
ਤੇ ਮਾੜੇ ਟਾਈਮ ਤੇ ਤੂੰ ਖਾਂਦੀ ਨਹੀਂ ਰਹੀ? ਤੂੰ ਖਾਧਾ ਨਹੀਂ ਕੋਈ ਵੀ ਮੈਂ ਇਕੱਲਾ ਖਾਂਦਾ ਰਿਹਾ, ਡੱਫਦਾ ਰਿਹਾ ਵਾਂ, ਤੇ ਤੂੰ ਨਹੀਂ ਡੱਫਦੀ ਰਹੀ ਇੱਥੇ।
ਬਸ ਇੱਕੋ ਟਾਈਮ
ਤੇ ਚਾਹ ਬਣਾ, ਚਾਹ ਸੜ ਚੱਲੀ ਇੱਥੇ।
ਹੂੰ, ਬਣਾ ਸੜ ਸੜਨ ਦੇ ਜਿਹੜੀ ਸੜਦੀ, ਮੇਰੇ ਕੋਲ ਵੈਸੇ ਵੀ ਨੀ ਜੱਬ ਖਾਨਾ ਹੁੰਦਾ।
ਸੜਦੀ ਆ, ਉਹ ਹੀ ਕੰਮ ਕਰਨਾ ਪੈ ਗਿਆ ਤੇ ਰੋਣਾ ਪੈ ਗਿਆ ਤੈਨੂੰ ਹੁਣ।
ਤੇ ਮੈਂ ਝੁੱਗੀ 'ਚ ਨਹੀਂ ਰਹਿਣਾ ਈ। ਆਹ ਜਿਹੜੀ ਝੁੱਗੀ ਗਈ ਨਾ, ਤੇ ਝੁੱਗੀ ਹੋਰ ਹੈਗਾ ਕੀ?
ਇਹ ਝੁੱਗੀ ਆ? ਝੁੱਗੀ ਰੋਡ ਤੇ ਹੁੰਦੀ ਹੈ, ਝੁੱਗੀ ਨਹੀਂ ਆ। ਇਹ ਤੇ ਕਿਰਾਏ ਤੇ ਲਿਆ ਮਕਾਨ ਆਪਾਂ।
ਹੂੰ ਤੇ ਫਿਰ ਲਾ ਦੇ ਟੈਂਟ, ਜਾ ਲਾ ਦੇ ਟੈਂਟ, ਤੇ ਉਹ ਵੀ ਕਮੀ ਨਹੀਂ ਰਹਿ ਗਈ ਲੱਗਦਾ, ਤੇ ਉਹੀ ਕੁਛ ਹੈ। ਤੂੰ ਉਹ ਤੇ ਤੇਰੇ ਤੇਰੇ ਤੇ ਵੱਲੋਂ ਕੋਈ ਨਹੀਂ ਹੈ। ਤੂੰ ਤੇ ਝੁੱਗੀਆਂ 'ਚ ਰਹਿਣਾ ਸਿੱਖਿਆ ਹੈਗਾ, ਮੈਂ ਨਹੀਂ ਝੁੱਗੀਆਂ 'ਚ ਰਹਿਣਾ।
ਬਕਵਾਸ ਬੰਦ ਕਰ ਲੈ, ਮੇਰੇ ਗਾੜੀ ਬਹੁਤਾ ਬੋਲਣਾ, ਅੱਗੇ ਮੈਨੂੰ ਬੜਾ ਗੁੱਸਾ ਚੜਿਆ ਈ।
ਗੁੱਸਾ ਤੇ ਮੈਨੂੰ ਚੜਨਾ ਚਾਹੀਦਾ, ਮਾਰਾ ਝਾੜੂ।
ਚਾਹ ਤੇ ਕਦੀ ਜ਼ਿੰਦਗੀ 'ਚ ਤੂੰ ਬਣਾਈ ਹੋਗੀ ਤੇ ਤੂੰ ਅਕਲ ਹੋ ਗਈ ਬਣਾਉਣ ਦੀ, ਹੈਂ?
ਹੂੰ ਪਿੱਛੇ ਹੋਇਆ, ਕੂੜਾ ਪਾ ਦਾਂਗੀ ਤੇਰੇ ਉੱਤੇ ਹੀ।
ਤੂੰ ਤੇ ਕਦੀ ਕੰਮ ਕੀਤਾ ਕਦੀ?
ਸਾਰਾ ਸਿਆਪਾ ਮੈਨੂੰ ਕਰਨਾ ਪੈਂਦਾ ਪਿਆ।
ਸਿਆਪਾ ਕਰਨਾ ਪੈਂਦਾ ਤੈਨੂੰ।
ਜਾ ਮੰਗ ਕੇ ਲੈ ਕੇ ਆ ਕਿਸੇ ਕੋ ਉਧਾਰੇ। ਬਥੇਰੀ ਸਫਾਈ ਕਰ ਲਈ, ਤਾਂ ਵੀ ਨਹੀਂ ਇੱਥੇ ਸਫਾਈ ਹੁੰਦੀ ਵੀ, ਪਤਾ ਨਹੀਂ ਕਿਹੜਾ ਗੰਦੀ ਜਗ੍ਹਾ ਹੈ। ਤੇ ਮੇਰੀ ਗੱਲ ਸੁਣ, ਜਿਵੇਂ ਮਰਜ਼ੀ ਕਰਕੇ ਨਾ ਥੋੜਾ ਵਧੀਆ ਜਿਹਾ ਰਹਿਣ ਲਾਇਕ ਕਮਰਾ ਲੈ ਲੈ, ਭਾਵੇਂ ਇੱਕ ਹੀ ਕਮਰਾ ਲੈ ਲੈ, ਚੱਜ ਦਾ ਤੇ ਹੋਵੇ।
ਉਹ ਗੁਰਪ੍ਰੀਤ, ਮੈਂ ਲੈ ਲੂੰਗਾ, ਲੈ ਲੂੰਗਾ, ਤੂੰ ਮੈਨੂੰ ਥੋੜਾ ਸਾਹ ਲੈਣ ਦੇਗੀ ਤੇ ਫੇਰ ਹੀ ਆ, ਤੇਰੀ ਜ਼ਬਾਨ ਰੁਕੂਗੀ ਤੇ ਫੇਰ ਹੀ ਆ। ਇੱਕ ਹੱਲ ਹੈਗਾ ਹੀ ਹੁਣ, ਮੇਰੀ ਸੁਣ ਗੱਲ, ਜਾ ਕੇ ਨਾ ਮੰਮੀ ਉਹਨਾਂ ਦੇ ਪੈਰੀ ਪੈ ਜਾਈਂ ਫੇਰ ਹੀ।
ਕਿਹੜੀ ਮਾਂ?
ਤੇਰੀ ਮਾਂ? ਕਿਹੜੀ ਮਾਂ?
ਮੇਰੀ ਮਾਂ? ਮੇਰੀ ਮਾਂ ਨਾਲ ਕਿਹੜਾ ਰਿਸ਼ਤਾ ਰਹਿ ਗਿਆ? ਉਸ ਦਿਨ ਤੇ ਉਹਨੇ ਹੱਥ ਜੋੜ ਕੇ ਆਇਆ ਤਾਂ ਕਿ ਧੀਏ, ਤੇਰੇ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਤੇ ਮੈਂ ਵੀ ਹੱਥ ਜੋੜ ਕੇ ਆ ਗਈ ਤੇਰੇ ਸਾਹਮਣੇ।
ਗੱਲ ਹੱਥ ਜੋੜਨ ਦੀ ਨਹੀਂ ਆ, ਗੱਲ ਤੇਰੀ ਜ਼ਬਾਨ ਦੀ ਆ। ਉਦਣ ਮੈਂ ਚੰਗਾ ਭਲਾ ਭਾਬੀ ਨੇ ਮੰਨ ਜਾਣਾ ਸੀ, ਮੰਮੀ ਨੇ ਮੰਨ ਜਾਣਾ, ਮੈਂ ਚੰਗੀ ਗੱਲ ਕੀਤੀ ਆ ਤੇ ਤੂੰ ਫੇਰ ਆਪਣਾ ਬਕੜਵਾ ਵਿੱਚ ਡਾਈ ਵੀ ਪਾਉਣ। ਤੇਰੀ ਆਕੜ ਨਹੀਂ ਜਾਂਦੀ, ਰੱਸੀ ਸੜ ਗਈ, ਬਲ ਨਹੀਂ ਗਿਆ ਉਹਦਾ।
ਭਾਬੀ ਨੇ ਮੰਨ ਜਾਣਾ ਸੀ। ਉਹ ਉਹ ਦੋਵਾਂ ਨੇ, ਉਹਨੇ ਭਾਬੀ ਨੇ ਦੋਵਾਂ ਨੂੰ ਨਹੀਂ ਮੰਨਣ ਦੇਣਾ।
ਮੰਨ ਜਾਣਾ ਸੀ, ਮੰਨ ਜਾਣਾ ਸੀ।
ਭਾ- ਮਾਂ ਮੇਰੀ ਭਾਵੇਂ ਮੰਨ ਜਾਂਦੀ, ਉਹ ਭਾਬੀ ਨੇ ਨਹੀਂ ਮੰਨਣ ਦੇਣਾ। ਉਹਨੇ ਉਹਨੇ ਨਹੀਂ ਰਹਿਣ ਦੇਣਾ ਉੱਥੇ ਮੈਨੂੰ।
ਮੰਨ ਉਹ ਮੈਂ ਗੱਲ ਕਰਨ ਡਿਆ ਗੁਰਪ੍ਰੀਤ ਬੜੇ ਪ੍ਰੇਮ ਨਾਲ, ਤੈਨੂੰ ਫੇਰ ਪਾਰਾ ਚੜ ਗਿਆ ਸੀ। ਉਹ ਗੱਲ ਵੀ ਤੇਰੀ ਤੂੰ ਧੱਕੇ ਖਾਣ ਦੀ, ਤੂੰ ਆਦਤ ਪੈਣੀ ਧੱਕੇ ਖਾਣੀ ਆ।
ਤੇ ਫਿਰ ਗੱਲਾਂ ਗੱਲਾਂ ਕਿਹੋ ਜਿਹੀਆਂ ਕਰਦੀ ਨਹੀਂ, ਗੱਲਾਂ ਕਿਹੋ ਜਿਹੀਆਂ ਕਰਦੀ ਪਈ ਸੀ ਗੱਲਾਂ?
ਗੱਲਾਂ ਕੋਈ ਅ- ਸਾਨੂੰ ਲੋੜ ਆ ਨਾ, ਗੱਲਾਂ ਜਿੱਦਾਂ ਦੀ ਮਰਜ਼ੀ ਕਰੇ। ਹਾਂ, ਉਹ ਉਹ ਗੱਲ ਹੁਣ ਧੱਕਿਆਂ ਜੋਗੀ ਰਹਿ ਗਈ ਹੈ ਨਾ। ਉਦਣ ਮੇਰੀ ਮੰਨ ਲੈਂਦੀ ਨਾ, ਜ਼ਬਾਨ ਆਪਣੀ ਅੰਦਰ ਰੱਖਦੀ।
ਇੰਜ ਕਰ, ਤੂੰ ਆਪਣੇ ਭਰਾ ਭਾਬੀ ਕੋ ਮੰਗ ਲੈ ਕੁਛ, ਉਹਨਾਂ ਕੋ ਮੰਗ ਲੈ। ਮੈਂ ਕਿਉਂ ਆਪਣੀ ਮਾਂ ਅੱਗੇ ਤਰਲੇ ਕੱਢੀ ਜਾਵਾਂ? ਤੂੰ ਵੀ ਕੁਛ ਮੰਗ ਲੈ ਉਧਰੋਂ। ਮੈਨੂੰ ਤੇ ਬੜੀ ਜਲਦੀ
ਉਹਨਾਂ ਕੋਲ ਮੰਗ ਲੂੰਗਾ, ਉਹਨਾਂ ਕੋਲ ਮੰਗ ਲੈਂਦੇ ਆ, ਫਿਰ ਕੀ ਹੋ ਗਿਆ?
ਮੰਗ ਲੈ।
ਉਹਨਾਂ ਕੋਲ ਮੰਗ ਲੈਂਦੇ ਆ।
ਹਾਂ, ਤੈਨੂੰ
ਜੇ ਹੁਣ ਇਹਨਾਂ ਨਾਂ ਨਾ ਰੱਖਿਆ, ਆਪਾਂ ਉਹਨਾਂ ਕੋਲ ਚੱਲ ਜਾਂਗੇ, ਠੀਕ ਹੈ ਨਾ? ਇੱਕ ਵਾਰੀ ਆਪਾਂ ਹੋ ਕੇ ਆਈਏ ਮੰਮੀ ਕੋਲੋਂ, ਮੰਮੀ ਬੜੀ ਦਿਲ ਦੀ ਚੰਗੀ ਹੈ, ਤੈਨੂੰ ਮੈਂ ਦੱਸਾਂ।
ਮੈਨੂੰ ਨਹੀਂ ਪਤਾ ਮੇਰੀ ਮਾਂ ਕਿੰਜ ਦੀ ਹੈ।
ਤੇਰੀ ਜ਼ਬਾਨ ਫੇਰ ਬੜੀ ਬਾਹਰ ਆਉਣ ਡਈ ਤੇ ਮੈਂ ਖਿੱਚ ਦੇਣੀ ਊ।
ਹੱਥ ਤੇ ਲਾ, ਹੱਥ ਨਾ ਤੋੜ ਦਊਂ ਤੇਰੇ ਤੇ। ਅੱਗੇ ਮੈਂ ਬੜੀ ਕਲਪੀ ਆ ਨਾ ਹੋਵੇ, ਤੇਰੇ ਤੇ ਗੁੱਸਾ ਚੜ, ਗੁੱਸਾ ਤੇਰੇ ਤੇ ਉੱਤਰ ਜਾਵੇ।
ਹੱਥ ਤੋੜ ਦੇਣਾ ਤੂੰ ਮੇਰਾ। ਮੇਰਾ ਉਹਦਾ ਸਿਰ ਨਹਿਰ 'ਚ ਲਮਕਾ ਦਾਂ ਤੈਨੂੰ ਇੱਥੇ।
ਬਾਰ-ਬਾਰ ਮੈਨੂੰ ਕਹਿੰਦੇ ਨਾ ਜਾ ਕੇ ਆਪਣੇ ਪੇਕੇ ਜਾ, ਭਰਾ ਭਾਬੀ ਦੇ ਕੋਲ ਜਾ। ਮੈਂ ਤੇ ਨਹੀਂ ਚੱਲੀ, ਤੂੰ ਆਪਣੇ ਭਰਾ ਭਾਬੀ ਨੂੰ ਫੋਨ ਕਰ ਇੱਕ ਵਾਰੀ।
ਉਹਨਾਂ ਵੱਲੋਂ ਤੇ ਜਵਾਬ ਹੀ ਆ, ਕਿਉਂਕਿ ਉਹ ਕਿੰਨੀ ਵਾਰੀ ਆਏ ਆ, ਤੂੰ ਕਦੀ ਹੱਸ ਕੇ ਬੁਲਾਇਆ ਹੀ, ਖੁਸ਼ ਹੋ ਕੇ ਪਾਣੀ ਫੜਾਇਆ ਇਹਨਾਂ ਨੂੰ? ਤੂੰ ਮੱਥੇ ਵੱਟ ਪਾਉਣੀ ਆ, ਉਹ ਭੌਂਦੇ ਪੈਰੀ ਮੁੜ ਜਾਂਦੇ ਸੀ। ਉਹ ਤੇ ਹੁਣ ਮੇਰਾ ਚੱਜ ਨਾਲ ਫੋਨ ਵੀ ਨਹੀਂ ਚੁੱਕਦੇ।
ਤੇ ਹੈ ਹੁਣ ਉਦੋਂ ਉਹਨਾਂ ਦੇ ਦਿਨ ਕਿਹੜੇ ਚੰਗੇ ਸੀ, ਉਹਨਾਂ ਕੋਲ ਹੈਗਾ ਕੀ ਸੀ, ਫਟਫਟੀਆਂ ਤੇ ਆ ਜਾਂਦੇ ਸੀ। ਹੁਣ ਤੇ ਵੇਖ ਚਾਰ ਪੈਸੇ ਅਗਲੇ ਕੋਲ ਗਏ, ਕਾਰਾਂ ਚ ਕਾਰਾਂ ਚ ਆਉਂਦੇ ਆ, ਕੀ ਪਤਾ ਸਾਡੀ ਮਦਦ ਕਰ ਹੀ ਦੇਣ।
ਤੇ ਹੁਣ ਤੇਰੇ ਤੇ ਬੜੇ ਦਿਨ ਸੋਹਣੇ ਆ ਨਾ ਦੇਣਾ।
ਤੂੰ ਗੱਲ ਤੇ ਕਰ, ਮੇਰੇ ਸਾਹਮਣੇ ਫੋਨ ਕਰ।
ਉਹਨਾਂ ਨਹੀਂ ਮੰਨਣਾ ਗੁਰਪ੍ਰੀਤ, ਉਹਨਾਂ ਨਹੀਂ ਮੰਨਣਾ। ਇੱਕ ਵਾਰੀ ਆਪਾਂ ਮੰਮੀ ਨਾਲ ਤਰਲਾ ਕੱਢੀਏ, ਭਾਬੀ ਉਹਨਾਂ ਨੂੰ ਕਹੀਏ, ਰਾਣੇ ਭਾਈ ਉਹਨਾਂ ਨੂੰ ਕਹੀਏ, ਉਹਨਾਂ ਮੰਨ ਲੈਣਾ ਵਾ। ਬਸ ਤੂੰ ਆਪਣੀ ਜ਼ਬਾਨ ਅੰਦਰ ਰੱਖੀ, ਮੈਂ ਆਪੇ ਗੱਲ ਕਰ ਲੂੰਗਾ। ਤੂੰ ਨਾ ਬਹੁਤਾ ਬਕੜਵਾ ਕਰੀ। ਹੁਣ ਜੋ ਕਲਪਣ ਡਈ ਆ, ਸਿਆਪੇ ਸੂਪੇ ਦੱਸਦੀ ਆ, ਜੇ ਉੱਥੇ ਉਦਣ ਚੁੱਪ ਕਰਕੇ ਬਹਿ ਜਾਂਦੀ।
ਚੁੱਪ ਕਰਕੇ ਬੈਠੀ ਸੀ, ਮੂੰਹ ਤੇ ਟੇਪ ਲਾ ਕੇ ਬੈਠੀ ਸੀ ਕਿੰਨੀ ਦੇਰ।
ਨਹੀਂ ਤੇ ਤੂੰ ਉਦੋਂ ਮਹਾਰਾਣੀ ਬਣੀ ਹਾਂ, ਹੈਂ, ਪਤਾ ਨਹੀਂ ਕੀ ਬਣ ਗਈ ਆ ਤੂੰ, ਤੇ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ, ਤੇਰੇ ਮਗਰ ਲੱਗ ਗਿਆ ਮੈਂ। ਉਦੋਂ ਉਹਨਾਂ ਨੂੰ ਮੱਥੇ ਵੱਟ ਪਾਉਣੀ ਆ।
ਫਿਰ ਤੇਰਾ ਵੀ ਤੇ ਸਟੈਂਡਰਡ ਹੈਗਾ ਸੀ ਨਾ, ਤੇਰਾ ਵੀ ਤਾਂ ਸਟੈਂਡਰਡ ਸੀ ਨਾ।
ਸਵਾਹ ਸਟੈਂਡਰਡ ਆ, ਹੁਣ ਤੇਰਾ ਕਿੰਨਾ ਸਟੈਂਡਰਡ ਆ?
ਹਾਂ ਹੂੰ, ਮੈਨੂੰ ਕੀ ਪਤਾ ਸੀ ਕਿਆ ਸਟੈਂਡਰਡ ਆ ਤੇਰਾ ਹੈ।
ਉਦੋਂ ਉਹਨਾਂ ਨੂੰ ਮੱਥੇ ਵੱਟ ਪਾਉਣੀ ਹਾਂ ਆ ਕੇ।
ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ, ਆ ਤੇਰਾ ਸਟੈਂਡਰਡ ਹੈ। ਹਾਂ ਤੇਰਾ ਆਪ ਨੂੰ ਕੰਮ ਕਾਰ ਨਹੀਂ ਸਾਂਭਿਆ ਗਿਆ, ਮੇਰੇ ਤੇ ਦੋਸ਼ ਲਾਈ ਜਾਂਦਾ।
ਇਹ ਤੇਰਾ ਕੰਮ ਸਾਰਾ, ਉਹਨਾਂ ਸਾਨੂੰ ਉਦੋਂ ਘਰੋਂ ਨਹੀਂ ਨਿਕਲ ਦੇਣਾ ਸੀ।
ਆਪ ਤੇ ਤੇਰੇ ਕੋਲ ਕੰਮ ਕਾਰ ਸਾਂਭਿਆ ਨਹੀਂ ਗਿਆ।
ਤੂੰ ਕਿੰਨਾ ਕੁ ਸਾਂਭ ਲਿਆ ਆਪਣਾ ਕਿੱਟੀਆਂ ਕੁੱਟੀਆਂ ਜੀਆਂ, ਹੈਂ? ਉਹ ਵੀ ਸਿਆਪਾ ਸਾਰਾ ਇੱਕੋ ਮੇਰੇ ਮੇਰੇ ਗਲ ਪਿਆ ਵਾ।
ਹੁਣ ਨਾ ਆਪਸ 'ਚ ਲੜਨ ਦਾ ਤੇ ਕੋਈ ਹੱਲ ਹੈ ਨਹੀਂ, ਨਾ ਤੂੰ ਲੜੀ ਜਾਂ ਨਾ ਮੈਂ ਲੜੀ, ਨਾ ਆਪਾਂ ਇੱਕ ਰਹਿ ਸਕਦੇ ਨਾ ਮਰ ਸਕਦੇ ਹਾਂ। ਬੱਚੇ ਸਾਡੇ ਰੁੱਲ ਜਾਣਗੇ। ਹੁਣ ਜਾਣਾ ਕਿੱਥੇ ਆ? ਦਸ ਫੁੱਟ ਮੂੰਹ।
ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ, ਤੇਰੀ ਜ਼ਬਾਨ ਅੰਦਰ ਵੇ ਨਾ ਤੇ ਆਪਾਂ ਉੱਥੇ ਮੰਮੀ ਹੁਣਾਂ ਕੋਲ ਰਹਿ ਪੈਣਾ ਜਾ ਕੇ। ਤੂੰ ਬਸ ਬੋਲਣਾ ਨਹੀਂ, ਜੋ ਮੈਂ ਕਹੂੰਗਾ ਫੇਰ ਬੋਲਣਾ ਵਾ, ਠੀਕ ਹੈ ਨਾ?
ਹੁਣ ਮੈਂ ਲਾਸਟ ਵਾਰੀ ਚੱਲੀ ਆ, ਜੇ ਹੁਣ ਵੀ ਮੇਰੀ ਮਾਂ ਨੇ ਬਦਨਾਮੀ ਕੀਤੀ ਨਾ, ਮੈਂ ਨਹੀਂ ਜਾਣਾ ਉੱਥੇ।
ਬਦਨਾਮੀ ਉਹਨੇ ਕਰਨੀ ਨਹੀਂ, ਤੂੰ ਕਰਾਉਣੀ ਆ। ਤੂੰ ਜਾਣ ਬੁੱਝ ਕੇ ਕਰਾਉਣੀ ਬਦਨਾਮੀ, ਉਹ ਨਹੀਂ ਕੁਛ ਵੀ ਕਰਦੇ।
ਹੁਣ ਮੈਂ ਲਾਸਟ ਵਾਰੀ ਚੱਲੀ ਹੂੰ, ਤੇਰੇ ਕਹਿਣ ਤੇ ਮੈਂ ਚੱਲੀ ਹੂੰ। ਹਾਂ ਹੁਣ ਨੀ ਕੁਛ ਤੈਨੂੰ, ਚੱਲ ਤੈਨੂੰ ਤੇ ਹੁਣ ਮੈਂ ਅੜੀ ਮੈਂ ਹੀ ਲੱਗਦੀ ਆ।
ਆਹੋ, ਤੇ ਤੂੰ ਜ਼ਿਆਦਾ ਜੋ ਬਕੜਵਾ ਕਰਦੀ ਆ ਨਾ, ਤੇ ਫਿਰ ਉਹ ਸਾਰੇ ਟੱਬਰ ਨੂੰ ਗੁੱਸਾ ਚੜਦਾ ਵਾ। ਮੰਮੀ ਨੇ ਮੰਨ ਜਾਣਾ ਸੀ ਉਦਣ ਵੀ, ਜੇ ਤੂੰ ਐਵੇਂ ਆ ਕੇ ਫਰਲੋ ਵਾਂਗੂ ਡੇਬੀ ਵਿੱਚ ਆ ਕੇ।
ਮੈਂ ਕਹਤਾ ਮੈਂ ਲਾਸਟ ਵਾਰੀ ਚੱਲੀ ਆ।
ਤੇ ਮੇਰੀ ਗੱਲ ਮੰਨ, ਤੂੰ ਬੋਲਣਾ ਨਹੀਂ ਉੱਥੇ, ਮੈਂ ਆਪੇ ਗੱਲ ਕਰੂੰਗਾ, ਜੇ ਨਾ ਰੱਖਣੇ ਤੇ ਤਾਂ ਕਹਦੀ।
ਚੱਲ ਵੇਖ ਲੈਂਦੀ ਕਿੰਨਾ ਕੁ ਜਵਾਈ ਨੂੰ ਰੱਖਦੇ ਆ, ਚੱਲ ਵੇਖ ਲੈਂਦੀ ਹਾਂ।
ਆਹੋ ਚੱਲ ਤੂੰ ਚਾਹ ਬਣਾ ਤੂੰ, ਕੋਈ ਗੱਲ ਨੀ।
ਜਾ ਕੇ ਨਾ ਖੰਡ ਪੱਤੀ ਲੈ ਆ ਤੇ ਇੰਜ
ਲੈ ਕੇ ਆਇਆ, ਬੋਲੀ ਨਾ ਜਾ ਤੂੰ ਹੁਣ।
ਇੰਜ ਕਰ, ਪਾਈਆ ਦੁੱਧ ਵੀ ਲੈ ਆਈ। ਹੁਣ ਤੇ ਤੂੰ ਪਾਈਆ ਹੀ ਲਿਆਣਾ, ਉਹ ਪੰਜ ਪੰਜ ਕਿੱਲੋ ਵਾਲੇ ਦਿਨ ਗਏ। ਜਾ
ਮੈਂ ਵੀਹ ਕਿਲੋ ਨਾ ਲੈ ਆ, ਤੂੰ ਨਹਾ ਵੀ ਲਈ।
ਜਾ ਜਾ ਆਪਣਾ, ਇੱਥੇ ਤੇ ਪਾਣੀ ਨਹੀਂ ਮਿਲਦਾ ਪਿਆ, ਨਹਾਣਾ ਦੁੱਧ ਨਾਲ। ਇੱਕ ਮਤੀਲੀ ਰਹਿ ਗਈ ਸਿਆਪਾ ਹੀ। ਹੋ ਗਈ ਮੇਰੀ ਸਿਆਪਾ, ਹੁਣੇ ਪਾਣੀ ਵੀ ਰੁੜ ਜਾਣਾ ਸੀ। ਕੰਮ ਕੀਤੇ ਹੁਣ ਤੇ ਪਤਾ ਹੋਵੇ ਕਿਵੇਂ ਕੰਮ ਕਰਨੇ ਆ। ਸਾਡੇ ਮਾਪਿਆਂ ਨੇ ਕਦੇ ਸਿਖਾਇਆ ਹੀ ਨਹੀਂ ਸਾਨੂੰ ਚੁੱਲ੍ਹੇ ਤੇ, ਹੁਣ ਅੱਜ ਸਾਨੂੰ ਚੁੱਲ੍ਹੇ ਬਾਲਣੇ ਆਉਂਦੇ। ਹਾਲੇ ਝੁੱਗੀਆਂ ਦੀ ਕਮੀ ਰਹਿ ਗਈ ਕੋਈ, ਹਾਲੇ ਝੁੱਗੀਆਂ ਬਾਰੇ ਸੋਚਦਾ ਪਿਆ। ਸੋਚ ਕਿੰਨੀ ਮਾੜੀ ਹੋ ਗਈ ਇਹਦੀ, ਥੱਲੇ ਡਿੱਗੀ ਜਾਂਦਾ ਪਿਆ ਦਿਨ ਬ ਦਿਨ। ਪਤਾ ਨਹੀਂ ਇਹ ਤੋਂ ਥੱਲੇ ਕਿੰਨਾ ਕੁ ਡਿੱਗਣਾ। ਇੰਨਾ ਸ਼ੌਂਕ ਹੈਗਾ ਨਾ ਜਾ ਕੇ ਝੁੱਗੀਆਂ ਚ ਆਪ ਰਹਿ ਲਵੇ। ਹਾਂ।
ਨਿਰਮਲ ਨੂੰ ਮੈਂ ਤੇ ਕਹਿਣਾ ਕਿ ਉੱਥੋਂ ਆਉਂਦੀ ਵਾਕੀ ਨਾ ਅੰਬ ਲਈ ਆਵੀਂ, ਅਚਾਰ ਪਾਣੇ। ਬਸ ਜਾਨ ਦੀ ਇਹਨੂੰ ਪਈ ਹੁੰਦੀ ਆ ਕਿ ਮੈਂ ਦਬਦਾ ਭੱਜ ਆ। ਤੇ ਮੈਂ ਵੀ ਕਹਿਣ ਡਈ ਸੀ ਕਿ ਏਡੀ ਛੇਤੀ ਨੇ ਦੁੱਧ ਕਿਸ ਤਰ੍ਹਾਂ ਪੀ ਲਿਆ, ਇੰਨਾ ਨਹੀਂ ਪਤਾ ਕਿ ਦੁੱਧ ਤੇ ਕਿੱਡੀ ਚਲਾਕੀ ਨਾ ਲਗਾ ਕੇ ਰੱਖ ਗਈ ਹੈ। ਫੋਨ ਵੱਜਣ ਡਿਆ, ਇਹ ਕਿਹਦਾ ਫੋਨ ਆਇਆ?
ਵਿਮਲ ਦੀ ਮੰਮੀ ਦਾ ਫੋਨ, ਬਾਹਰ ਦਾ ਬੂਹਾ ਵੱਜਾ ਨਾ। ਇੱਕ ਮਿੰਟ। ਹੈਲੋ, ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਬਸ ਠੀਕ ਠਾਕ, ਵਧੀਆ। ਕੁਝ ਨਹੀਂ ਭੈਣ ਜੀ, ਕੀ ਕਰਨਾ, ਵਿਮਲ ਗਈ ਸੀ ਬੁਟੀਕ ਤੇ। ਹਾਂਜੀ ਹਾਂਜੀ, ਆਹ ਰਾਜੂ ਦੇ ਨਾਲ ਹੀ ਗਈ ਹੈ। ਹਾਂਜੀ, ਉਹ ਤੁਹਾਨੂੰ ਪਤਾ ਉਹ ਛੋਟੀ ਜੀ ਬਾਬਾ ਜੀ ਦੀ ਕਿਰਪਾ ਨਾਲ ਕੋਠੀ ਜੀ ਬਣਾਉਣ ਡਏ ਆ, ਤੇ ਉੱਥੇ ਜਿਹੜੇ ਬੰਦੇ ਲੱਗੇ ਆ ਉਹਨਾਂ ਵਾਸਤੇ ਸ਼ਰਬਤ ਤੇ ਲੱਸੀ ਰਾਜੂ ਕਹਿੰਦਾ ਸੀ ਬਣਾ ਲਿਆਇਓ। ਭੈਣ ਜੀ ਵਾਟੀ ਬੜਾ ਲੱਗਣ ਡਿਆ। ਹਾਂਜੀ ਹਾਂਜੀ, ਦੱਸੋ ਭੈਣ ਜੀ ਕੀ ਗੱਲ, ਇੰਨੇ ਪਰੇਸ਼ਾਨ ਕਿਉਂ ਲੱਗਣ ਡਏ ਜੇ? ਭੈਣ ਜੀ ਵੇਖ ਲਓ ਫਿਰ, ਤੁਸੀਂ ਮੈਨੂੰ ਆਪਣੀ ਭੈਣ ਨਹੀਂ ਨਾ ਸਮਝਦੇ, ਤੇ ਫੇਰ ਭੈਣ ਜੀ ਤੁਹਾਡੀ ਕੋਈ ਗੱਲ ਹੈਗੀ ਜ਼ਰੂਰ ਮਨ ਵਿੱਚ, ਤੁਹਾਡੀ ਆਵਾਜ਼ ਦੇ ਵਿੱਚ ਨਾ ਬੜਾ ਦੁੱਖ ਜਿਹਾ ਲੁਕਿਆ ਹੋਇਆ। ਦੱਸੋ ਭੈਣ ਜੀ ਮੈਨੂੰ। ਹਾਂਜੀ ਹਾਂਜੀ, ਤੇ ਫੇਰ ਭੈਣ ਜੀ? ਹਾਂ ਹਾਏ, ਕਿਤੇ ਸੱਟ ਤੇ ਨਹੀਂ ਲੱਗੀ ਕਿਸੇ ਨੂੰ? ਤੇ ਭੈਣ ਜੀ ਇੰਨਾ ਕੁਝ ਹੋ ਗਿਆ, ਤੁਸੀਂ ਸਾਨੂੰ ਹੁਣ ਦੱਸਣ ਡਏ ਜੇ? ਲੈ ਭੈਣ ਜੀ, ਇਹ 'ਚ ਤਕਲੀਫ ਦੇਣ ਵਾਲੀ ਕਿਹੜੀ ਗੱਲ ਹੈਗੀ ਆ? ਦੱਸੋ, ਭੈਣ ਭਰਾਵਾਂ ਨੂੰ ਕੋਈ ਗੱਲ ਦੱਸੇ ਤਕਲੀਫ ਹੁੰਦੀ ਆ? ਨਹੀਂ ਭੈਣ ਜੀ, ਤੁਸੀਂ ਗਲਤ ਕੀਤਾ। ਇਹਦਾ ਤੇ ਮੈਨੂੰ ਇਹ ਮਤਲਬ ਲੱਗਣ ਡਿਆ ਕਿ ਤੁਸੀਂ ਸਾਨੂੰ ਮਾਫ ਹੀ ਨਹੀਂ ਕੀਤਾ। ਜੇ ਮਾਫ ਭੈਣ ਜੀ ਤੁਸੀਂ ਕੀਤਾ ਹੁੰਦਾ ਨਾ, ਸਾਡੇ ਕੋਈ ਗੱਲਾਂ ਨਾ ਲਗਾਉਂਦੇ ਤੁਸੀਂ। ਤੇ ਫੇਰ ਹਾਂਜੀ ਭੈਣ ਜੀ, ਕੀਤਾ ਤੇ ਮਾੜਾ ਹੀ ਆ ਨਾ ਉਹਨੇ ਇਹ ਸਭ ਕੁਝ ਕਰਕੇ, ਪਰ ਜਿਹੜੀ ਹੱਥੀਂ ਪੈਣ ਵਾਲੀ ਗੱਲ ਹੈ ਨਾ, ਇਹ ਸੋਨੂ ਨੇ ਬਹੁਤ ਗਲਤ ਕੀਤੀ ਆ। ਵਿਮਲ ਨੂੰ ਭੈਣ ਜੀ ਪਤਾ ਹੈ ਸਾਰੀਆਂ ਗੱਲਾਂ ਦਾ? ਨਾ ਭੈਣ ਜੀ, ਮੇਰੀ ਧੀ ਨੂੰ ਨਾ ਦੱਸਿਓ ਇਹ ਗੱਲਾਂ, ਉਹ ਹੋਰ ਦੁਖੀ ਹੋਵੇਗੀ। ਹਾਂਜੀ ਠੀਕ ਹੈ। ਮੈਂ ਭੈਣ ਜੀ ਘਰੇ ਕੋਈ ਨਹੀਂ ਹੈਗਾ, ਕੋਸ਼ਿਸ਼ ਕਰਦੀ ਮੈਂ ਤੁਹਾਡੇ ਕੋਲ ਹੁਣੇ ਆਉਂਦੀ, ਬਾਕੀ ਗੱਲ ਮੈਂ ਆ ਕੇ ਕਰਦੀ ਹਾਂ। ਤੁਸੀਂ ਘਰ ਨਹੀਂ ਗਏ?
ਕਿਤੇ ਗਏ ਜੇ? ਪਰ ਭੈਣ ਜੀ, ਮੈਂ ਕੋਸ਼ਿਸ਼ ਕਰਦੀ ਹਾਂ ਉਹਨਾਂ ਨੂੰ ਸਮਝਾਉਣ ਦੀ। ਅੱਛਾ, ਤੁਹਾਡੇ ਕੋਲ ਨਹੀਂ ਹੁਣ ਹੈਗੇ ਉਹ, ਤੇ ਕਿੱਥੇ ਗਏ ਨੇ? ਅੱਛਾ, ਠੀਕ ਹੈ ਭੈਣ ਜੀ, ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਭੈਣ ਜੀ, ਮੈਂ ਕੋਸ਼ਿਸ਼ ਕਰਾਂਗੀ ਭੈਣ ਜੀ। ਠੀਕ ਹੈ ਭੈਣ ਜੀ, ਸਤਿ ਸ਼੍ਰੀ ਅਕਾਲ। ਹਾਏ ਓ ਰੱਬਾ, ਗੁਰਪ੍ਰੀਤ ਤੇ ਸੋਨੂੰ ਇੰਨੇ ਮਾੜੇ, ਦੱਸ ਉਹ ਇੰਨੇ ਥੱਲੇ ਡਿੱਗ ਗਏ ਆ ਕਿ ਆਪਣੀ ਮਾਂ ਕੋਲ ਹਿੱਸਾ ਮੰਗਣ ਲੱਗ ਪਏ ਆ। ਵੇ ਰੱਬਾ, ਇਹੋ ਜਿਹੀ ਵੀ ਦੁਨੀਆ ਇੱਥੇ ਬੈਠੀ ਹੋਈ ਆ। ਕਹਿਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਇਹਨਾਂ ਦੋਵਾਂ ਜੀਆਂ ਨੇ ਸ਼ਰਮ ਲਾਹ ਹੀ ਦਿੱਤੀ ਆ। ਚੰਗਾ ਹੋਇਆ ਇਹਨਾਂ ਨੇ ਵਿਮਲ ਤੇ ਰਾਜੂ ਨਾਲ ਨਹੀਂ ਗੱਲ ਕੀਤੀ। ਜੇ ਕਿਤੇ ਗੱਲ ਕਰ ਦਿੰਦੇ, ਮੇਰੀ ਧੀ ਦਾ ਤਾਂ ਬੁਰਾ ਹਾਲ ਹੋ ਜਾਣਾ ਸੀ।
ਹਾਂ, ਕੀ ਹਾਲ ਹੈ ਸ਼ੰਮੀ?
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਮੈਂ ਵੀ ਠੀਕ ਆ। ਹੋਰ ਦੱਸੋ, ਠੀਕ ਠਾਕ ਪਰਿਵਾਰ ਤੁਹਾਡਾ?
ਕੀ ਕਰਦੇ ਪਏ? ਹਾਂ ਹਾਂ, ਸਭ ਠੀਕ ਠਾਕ ਹੈ, ਤੁਸੀਂ ਸੁਣਾਓ ਆਪਣਾ?
ਮੈਂ ਵੀ ਵਧੀਆ ਵਾਂ ਬਸ। ਆ ਹਾਂਜੀ ਹਾਂਜੀ, ਪਰਿਵਾਰ ਸਾਰਾ ਠੀਕ ਆ।
ਆਪਣੇ ਘਰ ਦੀ ਸੁਣਾਓ, ਠੀਕ ਠਾਕ ਜੀ?
ਹੁਣ ਤੇ ਇਹਨਾਂ ਦਾ ਬਿਜ਼ਨਸ ਵੀ ਬੜਾ ਵਧੀਆ ਚੱਲਣ ਲੱਗ ਪਿਆ ਰਣਜੀਤ ਦਾ।
ਚਲੋ ਚਲੋ, ਸ਼ੁਕਰ ਹੈ ਮਾਲਕ ਦਾ। ਉਹੀ ਨਾ, ਸ਼ੁਕਰ ਹੈ ਮਾਲਕ ਦਾ।
ਹਾਂਜੀ ਹਾਂਜੀ।
ਹੋਰ ਨਨਾਨਾ ਦਾ ਸੁਣਾ, ਆਪਣੀ ਸੱਸ ਦਾ ਸੁਣਾ, ਠੀਕ ਹੈ?
ਨਨਾਨਾ ਦਾ ਦੀਦੀ ਤੁਹਾਨੂੰ ਕੀ ਸੁਣਾਵਾਂ, ਗੁਰਪ੍ਰੀਤ ਦਾ ਤੁਹਾਨੂੰ ਮੈਂ ਉਦੋਂ ਦੱਸਿਆ ਤੇ ਹੈ ਵਾ ਵੀ ਹੁਣ ਉਹਨੂੰ ਇਹ ਆ ਵੀ ਹੁਣ ਆਪਣੇ ਘਰ ਰੱਖ ਲੈਣ, ਤੇ ਜੇ ਤੇ ਆਉਣ ਹਲੀਮੀ ਚ ਤੇ ਫਿਰ ਤੇ ਅਸੀਂ ਰੱਖ ਲਈਏ। ਆਉਂਦੀ ਆ ਤੇ ਪੂਰੀ ਆਕੜ ਚ ਆਉਂਦੀ ਆ ਵੀ ਮੇਰਾ ਤੁਹਾਨੂੰ ਪਤਾ ਪਿਛਲੀ ਵਾਰ ਆਈ ਸੀ ਤੇ ਆਂਦੀ ਮੇਰਾ ਹਿੱਸਾ ਬਣਦਾ ਇਹ, ਮੈਨੂੰ ਨਹੀਂ ਰੱਖਣਾ ਨਾ ਤੇ ਮੇਰਾ ਹਿੱਸਾ ਦਓ।
ਅੱਛਾ, ਹਿੱਸੇ ਮੰਗਣ ਲੱਗ ਪਈ ਉਹਨੇ?
ਹਾਂ, ਹਿੱਸੇ ਦੀ ਗੱਲ ਕਰਦੀ ਸੀ। ਇੰਨਾ ਕੁਝ ਤੇਰੇ ਨਾਲ ਹੋਇਆ ਵਾ ਤੇ ਤੂੰ ਹੁਣ ਤੇ ਤੂੰ ਚੱਜ ਨਾਲ ਰਹਿ, ਤੇ ਤੂੰ ਹਲੀਮੀ ਜਾਣ ਕੇ ਕਹਿ ਵੀ ਭਾਬੀ ਵੀਰ ਜੀ ਮੈਨੂੰ ਇੱਥੇ ਰੱਖ ਲਓ ਮੰਮੀ।
ਆਕੜ ਵਿੱਚ ਆ ਕੇ ਕਹਿੰਦੀ ਹੋਣੀ ਆ ਨਾ।
ਆਕੜ ਵਿੱਚ ਆ ਕੇ ਕਹਿੰਦੀ ਆ।
ਆਕੜ ਬੜੀ ਆ, ਅੱਗੇ ਕਿਹੜਾ ਇਹਨੇ ਘੱਟ ਕੁਛ ਕੀਤਾ ਵਾ ਇਹ ਤੇਰੇ ਨਾਲ। ਉਹੀ ਨਾ।
ਉਹੀ ਤੇ ਗੱਲ ਆ ਨਾ, ਸਾਡਾ ਤੇ ਘਰ ਦੀਦੀ ਮਸਾਂ ਬਚਿਆ ਸੀ। ਦੂਜੀ ਗੱਲ ਇਹ ਆ ਵੀ ਹੁਣ ਮੈਨੂੰ ਰਣਜੀਤ ਤੇ ਬੜਾ ਤਰਸ ਜਿਹਾ ਆਉਣ ਡਿਆ, ਉਹਨਾਂ ਨੇ ਬੜੀ ਟੈਨਸ਼ਨ ਲਾਈ ਦਿਲ ਨੂੰ।
ਟੈਨਸ਼ਨ ਹੁੰਦੀ ਆ, ਭੈਣ ਹੀ ਘਰ ਬਰਬਾਦ ਕਰਨ ਦੀ ਭਰਾ ਦਾ। ਕੋਈ ਨਾ, ਉਹਨੇ ਤੇ ਲਾਉਣੀ ਆ ਵੀ ਭੈਣ ਹੀ ਮੇਰੀ ਉਹ ਜਿਹੀ ਨਿਕਲਦੀ ਆ।
ਕਿਸੇ ਦਾ ਤੇ ਉਹਨੇ ਬਥੇਰਾ ਕਰਤਾ, ਹੁਣ ਉਹਦਾ ਆਪਣਾ ਬਰਬਾਦ ਹੋ ਗਿਆ ਵਾ। ਹੁਣ ਉਹਨੂੰ ਇਹ ਆ ਵੀ ਮੈਨੂੰ ਕਿਸੇ ਤਰ੍ਹਾਂ ਬਸ ਇੱਥੇ ਪਨਾਹ ਦੇ ਦੇਣ ਰਹਿਣ ਨੂੰ ਰਹਿਣ ਨੂੰ। ਤੇ ਰਣਜੀਤ ਆਖਣ ਡਏ ਸੀ।
ਉਹਦਾ ਉਹਦਾ ਤੇ ਹੋਣਾ ਹੀ ਆ, ਜਦੋਂ ਕਿਸੇ ਦਾ ਕਹਿੰਦੇ ਕਹਿੰਦੇ ਨਾ ਖੂਹ ਪੁੱਟੋ ਤੇ ਆਪਣਾ ਅੱਗੇ ਪਹਿਲੋਂ ਹੀ ਤਿਆਰ ਹੁੰਦਾ ਵਾ, ਉਹਦਾ ਤੇ ਹੋਣਾ ਹੀ।
ਬਸ ਬਸ ਬਸ। ਤੇ ਹੁਣ ਇਹਨਾਂ ਵੱਲ ਵੇਖ ਕੇ ਮੈਨੂੰ ਤਰਸ ਜਿਹਾ ਆਉਂਦਾ ਵਾ ਵੀ ਕੀ ਕਰਾਂ ਦੀਦੀ, ਰੱਖ ਲਵਾਂ ਇੱਥੇ ਜਾਂ ਕੀ ਕਰਾਂ, ਸਮਝ ਨਹੀਂ ਆਉਣ ਡਈ। ਹੁਣ ਵੀ ਇਹਨਾਂ ਨੂੰ ਉਡੀਕਣ ਡਈ ਸੀ, ਰਾਤੀ ਵੀ ਨੀ ਇਹਨਾਂ ਨੇ ਰੋਟੀ ਖਾਧੀ ਤੇ ਬੜਾ ਹੋਰ ਤਰ੍ਹਾਂ ਦੇ ਹੋਏ ਆ ਵਿੱਚੋਂ ਵੀ ਖਰੇ ਕਿੱਥੇ ਹੋਊਗੀ, ਰੁਲਦੇ ਫਿਰਦੇ ਆ ਦੋਵੇਂ ਜੀ, ਧਿਆਨ ਤੇ ਵਿੱਚ ਹੀ ਆ ਨਾ। ਮੰਮੀ ਤੇ ਮੰਮੀ ਵਿਚਾਰੇ ਹੋਰ ਤਰ੍ਹਾਂ ਹੋਏ ਆ।
ਚੱਲ ਸ਼ੰਮੀ, ਹੈ ਤੇ ਭੈਣ ਹੈ, ਘਰ ਦੀ ਧੀ ਹੈ, ਰੱਖ ਵੀ ਲਈਏ, ਪਰ ਆਕੜ ਕੇ ਆਕੜ ਕੇ ਕੌਣ ਕਰਦਾ ਵਾ? ਹੈ ਤੂੰ ਹਲੀਮੀ ਨਾਲ ਆ, ਤੂੰ ਨਿਮਰਤਾ ਚ ਆ, ਭਰਾ ਭਾ।
ਇਹੋ ਤੇ ਗੱਲ ਆ ਨਾ। ਸੋਨੂ ਭਾਜੀ ਤੇ ਪਰਸੋਂ ਬੜੀ ਵਧੀਆ ਨਿਮਰਤਾ ਨਾਲ ਹੀ ਆਏ ਸੀ ਤੇ ਇਹ ਫਿਰ ਬੋਲਣ ਲੱਗ ਪਈ ਤੇ ਸਾਨੂੰ ਫਿਰ ਗੁੱਸਾ ਚੜ ਗਿਆ।
ਇਹਦੀ ਨੁਤਰੋ ਕੁਛ ਜ਼ਿਆਦਾ ਹੀ ਚੱਲ ਗਈ ਓ। ਇਹਨੇ ਤੇ ਸਾਰਾ ਬੇੜਾ ਗਰਕ ਕੀਤਾ ਵਾ। ਉਹੀ ਨਾ, ਇਹਦੀ ਨੁਤਰੋ ਕੁਛ ਜ਼ਿਆਦਾ ਹੁਣ ਤੇ ਘਰ ਵਾਲਾ ਇਹਨੂੰ ਸੌ ਮਿਲ ਗਿਆ ਈ।
ਬੇੜਾ ਗਰਕ ਤੇ ਇਹਨੇ ਸਾਰੇ ਪਾਸੇ ਕੀਤਾ ਸੀ, ਸਾਡਾ ਵੀ ਕੀਤਾ ਸੀ, ਕਈ ਹੋਰਨਾਂ ਦੇ ਘਰਾਂ ਦਾ ਵੀ ਕੀਤਾ ਸੀ। ਇਹ ਆ ਵੀ ਹੁਣ ਆਪਣਾ ਹੋਇਆ ਤੇ ਹੁਣ ਪਤਾ ਲੱਗਾ। ਉਦੋਂ ਤੇ ਆਂਦੀ ਸੀ ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ। ਫਿਰ ਕੀ ਹੋ ਗਿਆ, ਇੰਨੇ ਕ ਪੈਸੇ ਮਰ ਗਏ ਤੇ ਕੀ ਹੋ ਗਿਆ? ਤੂੰ ਹੀ ਖਰਚੇ ਆ, ਤੂੰ ਹੀ ਆ ਕੀਤਾ ਵਾ। ਹੁਣ ਪਤਾ ਲੱਗਾ ਨਾ ਵੀ ਕੀ ਬੀਤਦੀ ਆ।
ਉਹ ਨਹੀਂ, ਜਦੋਂ ਪੈਸਾ ਆ ਜਾਏ ਨਾ ਤੇ ਅੰਨਾ ਹੋ ਜੀਦਾ ਕਿ ਅੰਨੀ ਹੋ ਗਈ ਸੀ, ਹੁਣ ਨੀ ਕੋਈ ਗੱਲ।
ਬਸ।
ਇੰਨਾ ਨੀ ਪਤਾ ਵੀ ਰਿਸ਼ਤੇਦਾਰ ਵੀ ਨਹੀਂ ਰਹੇ ਹੁਣ। ਪੈਸਾ ਥੋੜੀ ਹਰ ਤਰ੍ਹਾਂ ਕੰਮ ਹੁੰਦਾ ਵਾ।
ਹਾਂ, ਸਹੀ ਗੱਲ ਆ। ਦੀਦੀ, ਪੈਸਿਆਂ ਦੀ ਗੱਲ ਤੇ ਅਲੱਗ ਹੁੰਦੀ ਏ, ਥੋੜਾ ਰਿਸ਼ਤੇਦਾਰਾਂ ਨੂੰ ਠੱਗੀਆਂ ਮਾਰੀ ਜਾਓ, ਆਪਣਿਆਂ ਨੂੰ ਤਾਂ ਬਖਸ਼ੀ ਦੀ ਵਾ ਨਾ, ਆਪਣਿਆਂ ਦੀ ਥੋੜਾ ਖੱਲ ਲਾਈ ਜਾਈਦੀ ਆ।
ਉਹ ਨਾ, ਇਹਨੇ ਤੇ ਆਪਣਾ ਹੀ ਘਰ ਪੱਟ ਦਿੱਤਾ, ਨਾਲ ਹੀ ਪੇਕਿਆਂ ਦਾ ਵੀ ਚੁੱਕੀ ਤੋੜ ਦਿੱਤਾ ਇਹਨੇ ਫਿਰ।
ਬਸ। ਉਹੀ ਨਾ, ਪੈਸੇ ਦੇ ਮਸਲੇ 'ਚ ਫਿਰ ਰਿਸ਼ਤੇ ਕਿੱਥੇ ਬਚਦੇ ਨੇ, ਰਿਸ਼ਤੇ ਤੇ ਫਿਰ ਤਬਾਹ ਹੋ ਜਾਂਦੇ ਆ ਨਾ ਪੈਸੇ ਦੇ ਮਸਲੇ 'ਚ।
ਚੱਲ ਤੂੰ ਐਉਂ ਕਰ, ਰਾਣੇ ਨੂੰ ਸਮਝਾ, ਹੌਸਲਾ ਹੌਸਲਾ ਦੇ, ਉਹਨੂੰ ਰੋਟੀ ਪਾਣੀ ਖਵਾ, ਟੈਨਸ਼ਨ ਤੇ ਹੁੰਦੀ ਆ ਭੈਣ ਦੀ।
ਤੇ ਹੋਰ ਕੀ ਆ ਦੀਦੀ, ਪਹਿਲੇ ਸਾਡੇ ਤੇ ਮਾੜੇ ਦਿਨ ਚੱਲਦੇ ਰਹੇ, ਠੀਕ ਆ, ਤਾਂ ਵੀ ਉਹ ਵਿਚਾਰੇ ਇੰਨੀ ਟੈਨਸ਼ਨ 'ਚ ਰਹਿੰਦੇ ਰਹੇ, ਮੰਮੀ ਜੀ ਵੀ, ਮੈਂ ਵੀ।
ਉਹੀ ਨਾ।
ਤੇ ਹੁਣ ਇਹਨਾਂ ਤੇ ਆਪਣੇ ਮਾੜੇ ਦਿਨ ਆ ਗਏ ਤਾਂ ਵੀ ਅਸੀਂ ਟੈਨਸ਼ਨ 'ਚ, ਸਾਨੂੰ ਤੇ ਸੁੱਖ ਮਿਲਣ ਹੀ ਨਹੀਂ ਡਿਆ। ਹੁਣ ਅਸੀਂ ਆਪਣੇ ਵੱਲੋਂ ਵਧੀਆ ਵਾ ਵੀ ਚੱਲ ਸਾਡਾ ਕੰਮ ਕਾਜ ਚੱਲਣ ਲੱਗ ਪਿਆ ਵਾ, ਕਿਤੇ ਸਾਡਾ ਸਾਹ ਸੌਖਾ ਹੋਇਆ ਵਾ, ਤੇ ਹੁਣ ਅਸੀਂ ਇਹਦੇ ਤੋਂ ਟੈਨਸ਼ਨ 'ਚ ਆ ਗਏ।
ਚੱਲ ਕੋਈ ਨੀ, ਤੂੰ ਚਿੰਤਾ ਨਾ ਕਰ, ਤੂੰ ਉਹਨੂੰ ਵੀ ਹੌਸਲਾ ਦੇ ਤੇ ਆਪ ਵੀ ਹੌਸਲਾ ਰੱਖ, ਸਭ ਕੁਝ ਠੀਕ ਹੋ ਜਾਏਗਾ, ਪਰਮਾਤਮਾ ਦੇ ਨਾ ਝੋਲੀ ਸੁੱਟ ਦੋ ਹੁਣ।
ਹਮ। ਚਲੋ ਠੀਕ ਹੈ ਦੀਦੀ, ਰਣਜੀਤ ਆ ਗਏ ਲੱਗਦਾ, ਗੇਟ ਖੜਕਿਆ। ਚਲੋ ਮੈਂ ਫੇਰ ਕਰੂੰਗੀ।
ਚਲੋ, ਹਾਂ, ਦੇ ਰੋਟੀ ਪਾਣੀ, ਚੱਲ ਠੀਕ ਹੈ, ਓਕੇ।
ਕੀ ਬੰਦਾ ਕਰੇ। ਆ ਗਏ ਜੇ?
ਬਹਿ ਜਾ।
ਪਾਣੀ ਲਿਆਵਾਂ?
ਨਹੀਂ ਯਾਰ, ਪਾਣੀ ਨਹੀਂ ਪੀਣਾ ਮੇਰਾ, ਪਾਣੀ ਨੂੰ ਦਿਲ ਹੀ ਨਹੀਂ ਕਰਨ ਦਿਆ।
ਕੀ ਹੋਇਆ ਹੁਣ, ਨਵੀਂ ਗੱਲ ਹੋ ਗਈ ਕੋਈ?
ਨਵੀਂ ਗੱਲ ਤਾਂ ਕੋਈ ਨਹੀਂ ਹੋਈ।
ਟੈਨਸ਼ਨ 'ਚ ਕਿਉਂ ਲੱਗਣ ਡੇ ਜੇ ਫਿਰ?
ਕੀ ਕਰਾਂ, ਟੈਨਸ਼ਨ ਨਾ ਲਵਾਂ ਤਾਂ ਹੋਰ ਕੀ ਕਰਾਂ? ਸਾਰੇ ਬੰਨੇ ਲੱਭ ਆਇਆ, ਕਿਤੇ ਨਹੀਂ ਮਿਲੇ ਮੈਨੂੰ।
ਹਾਏ ਹਾਏ, ਤੁਸੀਂ ਉਹਨਾਂ ਨੂੰ ਲੱਭਣ ਗਏ ਹੋ?
ਤੇ ਹੋਰ ਆਪਣਾ ਕੰਮ ਇਹੋ ਹੀ, ਹੋਰ ਮੈਨੂੰ ਇਹੋ ਚੇਤੇ ਆਉਂਦੇ ਹੁਣ, ਹੋਰ ਕੋਈ ਚੇਤੇ ਨਹੀਂ ਆਉਂਦੇ ਆ।
ਮੈਂ ਕਿਹਾ ਆਪਣੇ ਕੰਮ ਗਏ ਜੇ। ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਜੇ ਰਣਜੀਤ, ਆਪਣਾ ਵੀ ਕੰਮ ਵੇਖੋ ਨਾ, ਮਹਾਂ ਤੇ ਚੱਲਿਆ ਵਾ।
ਉਹ ਸ਼ੰਮੀ, ਉਹ ਸ਼ੰਮੀ, ਤੂੰ ਕਿਉਂ ਸਮਝਦੀ ਕਿਉਂ ਨਹੀਂ ਆ ਮੈਨੂੰ? ਮੇਰਾ ਧਿਆਨ ਹੀ ਹੁਣ ਉਹਨਾਂ ਵੱਲ ਆ, ਮੈਨੂੰ ਫਿਕਰ ਪਤਾ ਕਿੰਨਾ ਲੱਗਾ ਉਹਨਾਂ ਦਾ।
ਫਿਕਰ ਤੇ ਰਣਜੀਤ ਮੈਨੂੰ ਵੀ ਹੈਗਾ ਵਾ।
ਮੈਂ ਤਾਂ ਉਦੋਂ ਦਾ ਪਛਤਾਉਣ ਦਿਆਂ ਵਾਂ ਬਈ ਚੱਲ ਜਿੱਦਾਂ ਮਰਜ਼ੀ ਮੈਨੂੰ ਬੋਲਤਾ ਸੀ ਭਾਜੀ ਹੀ ਮੇਰੇ, ਫਿਰ ਕਿਹੜੀ ਗੱਲ ਸੀ, ਮੈਂ ਕਿਉਂ ਉਹਨਾਂ ਨੂੰ ਪੁੱਠਾ ਬੋਲਿਆ ਵਾ।
ਹੁਣ ਪਤਾ ਲੱਗਾ ਵਾ ਕੋਈ ਵੀ ਕਿੱਥੇ ਰਹਿਣ ਡੇ ਨੇ? ਲੱਗਾ ਸੁਰ ਪਤਾ ਕੋਈ?
ਨਹੀਂ ਲੱਗਾ, ਲੱਗਾ ਹੁੰਦਾ ਮੈਂ ਆਣ ਕੇ ਦੱਸਦਾ ਨਾ। ਮੈਂ ਪਹਿਲੀ ਗੱਲ ਤਾਂ ਨਾਲ ਹੀ ਲੈ ਆਉਣਾ ਸੀ ਉਹਨਾਂ ਨੂੰ।
ਉਹ ਕਰਿਆਨੇ ਵਾਲੇ ਦੁਕਾਨ ਵਾਲੇ ਨੂੰ ਪੁੱਛਣਾ ਸੀ ਜਿਹਨੇ ਉਦੋਂ ਤੁਹਾਨੂੰ ਦੱਸਿਆ ਸੀ। ਦੋਸਤ ਆਪਣੇ ਨੂੰ ਪੁੱਛਣਾ ਸੀ ਵੀ ਕਿਤੇ ਵੇਖੇ ਫੇਰ।
ਕੋਈ ਜਗ੍ਹਾ ਨਹੀਂ ਛੱਡੀ, ਕੋਈ ਜਗ੍ਹਾ ਨਹੀਂ ਛੱਡੀ ਮੈਂ।
ਮੇਰੀ ਗੱਲ ਸੁਣੋ, ਕੀ ਕਰੀਏ ਫਿਰ ਹੁਣ?
ਕਰਨਾ ਕੀ ਹੈ?
ਕਿੱਥੇ ਲੱਭੀਏ ਦੱਸੋ ਉਹਨਾਂ ਨੂੰ?
ਮੇਰੀ ਗੱਲ ਸੁਣ, ਮੈਨੂੰ ਇੱਕ ਗੱਲ ਦੱਸੀ, ਜਿਹੜੇ ਉਹਨਾਂ ਦੇ ਘਰ ਦੇ ਲਾਗੇ ਗੁਆਂਢੀ ਸੀ ਪਹਿਲੇ, ਉਹਨਾਂ ਦਾ ਫੋਨ ਨੰਬਰ ਨਹੀਂ ਤੈਨੂੰ ਪਤਾ ਕੋਈ?
ਹੂੰ। ਆਹੋ। ਗੁਆਂਢੀ ਕਿਹੜੇ? ਮੈਂ ਕਹਿਣ ਡਈ ਆ ਵੀ ਉਹ ਉੱਥੋਂ ਉੱਥੋਂ ਉਦਣ ਫੋਨ ਕੀਤਾ ਤੇ ਉਹ ਕਹਿੰਦੇ ਵੀ ਹੈਗੇ ਹੀ ਨਹੀਂ ਆ।
ਅੱਛਾ,
ਆਹੋ, ਤੇ ਹੁਣ ਮੈਂ ਕਿੱਥੇ ਫੋਨ ਕਰਦੀ ਫਿਰਾਂ, ਮੈਨੂੰ ਕੀ ਪਤਾ ਕਿੱਥੇ ਗਏ ਨੇ, ਪਤਾ ਹੀ ਕੁਝ ਨਹੀਂਗਾ। ਲੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਕਿੱਥੇ ਰਹਿੰਦੇ ਜੇ? ਮੈਂ ਤੁਹਾਨੂੰ ਲੱਭ ਲੱਭ ਥੱਕ ਗਿਆ ਵਾਂ।
ਭਾਜੀ, ਸਾਨੂੰ ਤੇ ਆਪ ਨਹੀਂ ਪਤਾ ਅਸੀਂ ਕਿੱਥੇ ਰਹਿੰਦੇ ਹਾਂ।
ਆ ਜਾ ਗੁਰਪ੍ਰੀਤ ਇੱਥੇ।
ਬਹਿ ਜਾਓ, ਬਹਿ ਜਾਓ। ਮੈਂ ਪਤਾ ਤੁਹਾਨੂੰ ਕਿੰਨਾ ਲੱਭਿਆ ਤੁਹਾਨੂੰ, ਬਹੁਤ ਲੱਭਿਆ ਤੁਹਾਨੂੰ ਮੈਂ।
ਪਾਣੀ ਪੀਣਾ? ਭਾਜੀ, ਪਾਣੀ ਲਿਆਵਾਂ?
ਜਾਂ ਪਾ- ਹਾਂ, ਜਾਂ ਪਾਣੀ ਲੈ ਕੇ ਆਓ ਤੁਸੀਂ।
ਛੱਡੀ।
ਠੀਕ ਹੋ?
ਹਾਂਜੀ, ਠੀਕ ਹੈ।
ਗੁਰਪ੍ਰੀਤ, ਠੀਕ ਹੈ ਤੂੰ?
ਹਾਂ ਵੀਰੇ, ਮੈਂ ਠੀਕ ਹਾਂ, ਮੈਨੂੰ ਮਾਫ ਕਰ ਦਿਓ।
ਓਹੋ।
ਭਾਬੀ, ਮੈਨੂੰ ਮਾਫ ਕਰ ਦਿਓ। ਮੰਮੀ ਕਿੱਥੇ ਆ?
ਆ ਲੈ ਪਾਣੀ ਪੀ।
ਮੈਂ ਬੜੀ ਸ਼ਰਮਿੰਦਾ ਮੈਂ ਬੜੀ
ਮੰਮੀ ਵੀ ਇੱਥੇ ਹੀ ਆ, ਮੇਰੀ ਗੱਲ ਸੁਣ।
ਗੁਰਪ੍ਰੀਤ, ਪਾਣੀ ਪੀ ਲਾ।
ਸ਼ਰਮਿੰਦਾ ਮੈਂ ਬੜੀ ਸ਼ਰਮਿੰਦਾ ਆਪਣੀ ਗਲਤੀਆਂ ਤੇ, ਮੇਰੇ ਕੋਲ ਬੜੀਆਂ ਗਲਤੀਆਂ ਹੋ ਗਈਆਂ।
ਚੱਲ ਪਾਣੀ ਤੇ ਪੀ ਲਾ।
ਪੀ ਲਾ ਪਾਣੀ, ਭਾਬੀ ਕਹਿੰਦੀ ਪਾਣੀ ਪੀ ਲਾ ਪਹਿਲਾਂ।
ਮੇਰੀ ਗੱਲ, ਪਾਣੀ ਪੀ। ਫੜ ਪਾਣੀ ਪੀ, ਪੀ ਲੈ। ਕੁਛ ਨਹੀਂ ਹੋਇਆ, ਠੀਕ ਹੋਇਆ ਸਭ। ਫੜ, ਸਭ ਠੀਕ ਹੋ ਜਾਊਗਾ, ਫੜ ਪਾਣੀ ਪੀ ਲੈ।
ਆਈ ਕਿੱਥੋਂ ਆ? ਭਾਜੀ, ਹੁਣ ਕਿੱਥੇ ਮਕਾਨ ਲਿਆ ਸੀ ਤੁਸੀਂ? ਉੱਥੇ ਤੇ ਮੈਂ ਫੋਨ ਕੀਤਾ ਸੀ ਜਿੱਥੇ ਪਹਿਲੇ ਰਹਿੰਦੇ ਹੋ, ਉਹ ਕਹਿਣ ਦੇ ਵੀ ਇੱਥੋਂ ਚੱਲ ਗਏ ਨੇ ਕਿੰਨੇ ਦਿਨਾਂ ਦੇ।
ਤੇ ਤੁਹਾਡਾ ਫੋਨ ਕਿਉਂ ਨਹੀਂ ਲੱਗਣ ਦਿਆ?
ਹਾਂਜੀ ਭਾਬੀ ਜੀ, ਉਹਨਾਂ ਫਿਰ ਸਾਨੂੰ ਕਹਿਤਾ ਵੀ ਕਮਰਾ ਖਾਲੀ ਕਰ ਦਿਓ, ਹੈਗਾ ਤੇ ਮੇਰਾ ਦੋਸਤ ਹੀ ਉਹ।
ਬੜੇ ਮਾੜੇ ਹਾਲਾਤਾਂ 'ਚ ਗੁਜ਼ਰਦੇ ਪਏ ਵੀਰੇ ਆਪਾਂ। ਜੋ ਤੁਹਾਡੇ ਨਾਲ ਮਾੜਾ ਕੀਤਾ, ਰੱਬ ਨੇ ਸਾਡੇ ਨਾਲ ਕੀਤਾ। ਰੱਬ ਨੇ ਬਦਲਾ ਲੈਣਾ ਹੀ ਹੈ, ਭਾਵੇਂ ਤੁਸੀਂ ਨਹੀਂ ਲਿਆ, ਪਰਮਾਤਮਾ ਨੇ ਤੇ ਲੈਣਾ ਹੀ ਹੈ ਨਾ ਸਾਡੇ ਕੋਲ ਬਦਲਾ।
ਚਲੋ ਉਹ ਗੱਲ ਛੱਡ ਗੁਰਪ੍ਰੀਤ, ਮੇਰੀ ਗੱਲ ਸੁਣ, ਉਹ ਗੱਲ ਆਈ ਗਈ ਪੁਰਾਣੀ।
ਭਾਬੀ ਭਾਬੀ, ਤੂੰ ਮੇਰੇ ਭੈਣਾਂ ਵਰਗੀ ਆ, ਮੈਨੂੰ ਮਾਫ ਕਰ ਦੇ।
ਭਾਜੀ, ਸਾਡੇ ਕੋਲ ਬੜੀ ਤਗੜੀ ਗਲਤੀ ਹੋ ਗਈ ਹੈ, ਮੈਨੂੰ ਮਾਫ ਕਰ ਦਿਓ ਭਾਈ।
ਬੜੇ ਵੱਡੀ ਗਲਤੀ ਹੋ ਗਈ।
ਚੱਲ ਕੋਈ ਨਹੀਂ, ਛੱਡ, ਕੋਈ ਗੱਲ ਨਹੀਂ।
ਗੁਰਪ੍ਰੀਤ,
ਸ਼ਾਇਦ ਮੈਂ ਤੇਰਾ ਦਿਲ ਦੁਖਾਇਆ ਤਾਂ ਹੀ ਤੇਰੇ ਅੰਦਰੋਂ ਬਸ ਤੂੰ ਦਿੱਤੀਆਂ ਨੇ ਮੂੰਹ ਤੇ ਨਹੀਂ ਇੰਨੀਆਂ ਬਸ ਅਸੀਸਾਂ ਦਿੱਤੀਆਂ, ਜਿਹੜੀ ਤੇਰੇ ਅੰਦਰੋਂ ਨਿਕਲੀਆਂ ਹੋਣਗੀਆਂ ਉਹ ਮੈਨੂੰ ਲੱਗ ਗਈਆਂ।
ਮੇਰੀ ਗੱਲ ਸੁਣ। ਅੱਛਾ, ਚੱਲ ਮੇਰੀ ਗੱਲ ਸੁਣ, ਤੂੰ ਤਰਲੇ ਜੇ ਨਾ ਲੈ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਚੁੱਪ ਕਰ ਜਾ, ਚੁੱਪ ਕਰ।
ਨਹੀਂ ਭਾਬੀ, ਸਾਡੀ ਗਲਤੀ ਹੈ, ਸਾਨੂੰ ਮਹਿਸੂਸ ਹੋਣ ਦੀ ਗਲਤੀ ਸਾਡੀ, ਅਸੀਂ ਗਲਤੀ ਕੀਤੀ ਆ, ਤੁਸੀਂ ਆਪਣੀ ਜਗ੍ਹਾ ਸਹੀ ਹੋ।
ਸੋਨੂ ਭਾਜੀ, ਮੈਂ ਕੋਈ ਜਗ੍ਹਾ ਨਹੀਂ ਛੱਡੀ ਸੱਚੀ ਲੱਭਣ ਵਾਲੀ।
ਹਾਂਜੀ
ਮੈਂ ਹੁਣ ਵੀ ਤੁਹਾਨੂੰ ਲੱਭਦਾ ਆਇਆ, ਸ਼ੁਕਰ ਤੁਸੀਂ ਆ ਗਏ ਜੇ। ਚਲ ਮੈਨੂੰ ਇਹ ਗੱਲ ਦੱਸੋ, ਤੁਸੀਂ ਰਹਿੰਦੇ ਕਿੱਥੇ ਜੇ?
ਭਾਜੀ, ਰਹਿਣਾ ਰੋਣਾ ਕਿੱਥੇ ਆ, ਮੈਂ ਇੱਕ ਸਿਕਿਉਰਿਟੀ ਗਾਰਡ ਲੱਗਾ ਵਾਂ, ਛੋਟੀ ਨੌਕਰੀ ਕਰਨ ਡਿਆ ਵਾਂ, ਬਸ ਉਹਨਾਂ ਮੈਨੂੰ ਥੋੜ੍ਹੀ ਜਗ੍ਹਾ ਦਿੱਤੀ ਰਹਿਣ ਵਾਸਤੇ ਅਤੇ ਅਸੀਂ ਹੁਣ ਇੱਥੋਂ ਤੱਕ ਮਜਬੂਰ ਹਾਂ ਕਿ ਸਾਡੇ ਕੋਲ ਗੈਸ ਚੁੱਲ੍ਹਾ ਵੀ ਨਹੀਂ ਹੈਗਾ ਅਤੇ ਅਸੀਂ ਹੁਣ ਲੱਕੜਾਂ ਬਾਲ ਕੇ ਆਪਣਾ ਗੁਜ਼ਾਰਾ ਕਰਦੇ ਹਾਂ।
ਵੀਰੇ, ਤੇਰੀ ਭੈਣਾਂ ਵੀ ਇਹ ਹੱਥਾਂ ਨਾਲ ਲੱਕੜਾਂ ਇਕੱਠੀਆਂ ਕਰਕੇ ਲਿਆਈ ਜਾ ਕੇ,
ਤੇ ਤੁਸੀਂ ਮੈਨੂੰ ਫੋਨ ਕਿਉਂ ਨਹੀਂ ਕੀਤਾ? ਮੈਨੂੰ ਫੋਨ ਕਰ ਲੈਣਾ ਸੀ।
ਚੁੱਲ੍ਹਾ ਬਾਲ ਬਾਲ ਕੇ ਗੁਜ਼ਾਰਾ ਕਰਦੇ ਪਏ।
ਅਸੀਂ ਭਾਈ ਤੁਹਾਨੂੰ ਫੋਨ ਕਿਹੜੇ ਮੂੰਹ ਨਾਲ ਕਰਦੇ, ਦੱਸੋ?
ਉਹ ਚਲੋ ਗੱਲ ਜਿਹੜੀ ਆਈ ਗਈ ਪੁਰਾਣੀ ਛੱਡੋ।
ਉਹ ਤਾਂ ਗੱਲ ਹੈ, ਪਰ ਸਾਨੂੰ ਚੇ
ਮੈਨੂੰ ਬਾਅਦ ਚ ਪਤਾ ਕਿੰਨਾ ਫਿਕਰ ਲੱਗਾ ਰਿਹਾ ਤੁਹਾਡਾ।
ਪਰ ਅਸੀਂ ਝੂਠੇ ਸੀ ਨਾ ਉੱਥੇ ਤੁਹਾਨੂੰ ਫੋਨ ਕਿਹੜੇ ਮੂੰਹ ਕਰਦੇ।
ਕਿਹੜੇ ਮੂੰਹ ਨਾਲ ਆਉਂਦੇ ਆਪਾਂ ਇੱਥੇ?
ਸਾਨੂੰ ਪਤਾ ਸੀ ਤੁਸੀਂ ਡਾਂਟਣਾ ਸੀ ਜੇ ਅਸੀਂ ਫੋਨ ਕਰਦੇ ਤੇ, ਅਸੀਂ ਤਾਂ ਨਹੀਂ ਕੀਤਾ ਫੋਨ।
ਚੱਲ ਕੋਈ ਗੱਲ ਨਹੀਂ, ਚੁੱਪ ਕਰ ਜਾ। ਮੰਮੀ ਜੀ ਨਾ ਮਾਸੀ ਜੀ ਕੋ ਗਏ ਆ, ਆ ਜਾਂਦੇ ਨੇ, ਟੈਨਸ਼ਨ ਨਾ ਲੈ, ਠੀਕ ਆ?
ਚਲੋ ਵਧੀਆ ਕੀਤਾ ਤੁਸੀਂ ਆ ਗਏ ਜੇ। ਮਾਤਾ ਨੂੰ ਪਤਾ ਕਿੰਨੀ ਟੈਨਸ਼ਨ ਲੱਗੀ ਤੁਹਾਡੀ, ਉਹ ਵੀ ਵਿਚਾਰੀ ਸੋਚੀ ਜਾਂਦੀ ਸੋਚੀ ਜਾਂਦੀ ਤੁਹਾਡੇ ਬਾਰੇ।
ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਹੋ ਗਏ, ਢਿੱਡ ਭਰ ਕੇ ਰੋਟੀ ਵੀ ਨਹੀਂ ਖਾਧੀ।
ਮੈਂ ਕੱਲ੍ਹ ਪਰਸੋਂ ਤੁਹਾਨੂੰ ਕਹਿਣ ਡਿਆ ਵੀ ਚੱਲੀਏ ਚੱਲੀਏ, ਮੰਮੀ ਕਹਿੰਦੇ ਆਪਣੀ ਤੁਹਾਨੂੰ ਪਤਾ ਜਿੱਦ ਕਰਦੀ ਵੀ ਉਹਨਾਂ ਨਹੀਂ ਵਾੜਨਾ ਸਾਨੂੰ, ਨਹੀਂ ਵਾੜਨਾ ਉਹਨਾਂ। ਮੈਂ ਇੱਕ ਮਿੰਟ ਚੱਲੀਏ ਸਹੀ,
ਕੋਈ ਗੱਲ ਨੀ, ਰੋਟੀ ਨਹੀਂ ਖਾਧੀ? ਕੋਈ ਗੱਲ ਨਹੀਂ, ਰੋਟੀ ਸਭ ਕੁ ਬਣਾਵਾਂਗੇ, ਤੂੰ ਟੈਨਸ਼ਨ ਨਾ ਲੈ, ਪਰ ਰੋਣਾ ਚੁੱਪ ਕਰ, ਰੋਣਾ ਨਹੀਂ ਹੈ, ਠੀਕ ਹੈ ਨਾ? ਸਭ ਸਹੀ ਹੋ ਜਾਊਗਾ ਭਾਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਲਾਤ ਤੇ ਕਿਹੜੀ ਗੱਲ ਹੈ, ਸਭ ਤੇ ਆਉਂਦੇ ਰਹਿੰਦੇ ਮਾੜੇ ਚੰਗੇ।
ਮੈਨੂੰ ਮਾਫ ਕਰ ਦੇ ਭਰਾ, ਮੈਂ ਤੇਰੇ
ਉਹ ਨਹੀਂ
ਕੋਈ ਗਲਤੀ ਹੋ
ਨਾਲ ਬੜਾ ਗਲਤ ਕੀਤਾ।
ਨਹੀਂ, ਉਹ ਨਹੀਂ ਮੇਰੀ ਭੈਣ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗਈ, ਗਲਤੀ ਹੋ ਗਈ ਸਾਡੇ ਕੋਲ, ਸਾਡੇ ਮਨ 'ਚ ਕੋਈ
ਤੂੰ ਗਲਤੀ ਮੰਨ ਲਈ ਨਾ, ਬਹੁਤ ਵੱਡੀ ਗੱਲ ਹੈ, ਕੋਈ ਗੱਲ ਨਹੀਂ, ਚੁੱਪ ਕਰ।
ਤੂੰ ਦਿਲੋਂ ਮੈਨੂੰ ਮਾਫ ਕਰ ਦੇ, ਮਨ 'ਚ ਨਾ ਰੱਖੀ ਮੇਰੇ ਨਾਲ।
ਸਾਡੇ ਮਨ 'ਚ ਕੁਛ ਨਹੀਂ ਹੈਗਾ ਵਾ।